ਦੱਸ ਦਈਏ ਕਿ ਲਗਾਤਾਰ ਹੀ ਵੋਟਾਂ ਦੇ ਜੋ ਰੁਝਾਨ ਆਉਣੇ ਸ਼ੁਰੂ ਸਵੇਰ ਤੋਂ ਹੀ ਹੋ ਚੁੱਕੇ ਨੇ ਤੇ ਕਦੇ ਦੱਸ ਦਈਏ ਕਿ ਲੁਧਿਆਣਾ ਦੇ ਵਿੱਚ ਰਾਜਾ ਵੜਿੰਗ ਨੇ ਜੋ 53,073 ਵੋਟਾਂ ਦੇ ਨਾਲ ਹੈ ਜੋ ਅੱਗੇ ਲੀਡ ਕਰ ਰਹੇ ਨੇ। ਬੀਜੇਪੀ ਰਵਨੀਤ ਬਿੱਟੂ 49,769 ਦੇ ਨਾਲ ਅੱਗੇ ਚੱਲ ਰਹੇ ਨੇ। ਅਸ਼ੋਕ ਪ੍ਰਾਸ਼ਰ ਪੱਪੀ 37,464 ਦੇ ਨਾਲ ਅੱਗੇ ਚੱਲ ਰਹੇ ਨੇ। ਅਕਾਲੀ ਦਲ ਦੇ ਰਣਜੀਤ ਢਿੱਲੋਂ 16,838 ਵੋਟਾਂ ਦੇ ਨਾਲ ਅੱਗੇ ਚੱਲ ਰਹੇ ਨੇ ਅਤੇ ਸੋ ਦੱਸ ਦਈਏ ਕਿ ਕਾਂਗਰਸ ਦੇ ਰਾਜਾ ਵੜਿੰਗ 3304 ਵੋਟਾਂ ਦੇ ਫਰਕ ਦੇ ਨਾਲ ਅੱਗੇ ਚੱਲ ਰਹੇ ਨੇ ਬੀਜੇਪੀ ਰਵਨੀਤ ਬਿੱਟੂ ਤੋਂ। ਸੋ ਦੱਸ ਦਈਏ ਕਿ ਕਾਂਟੇ ਦੀ ਟੱਕਰ ਹੈ, ਕਿਉਂਕਿ 3-4 ਹਜ਼ਾਰ ਸਿਰਫ ਵੋਟਾਂ ਦਾ ਇਹਨਾਂ ਦੇ ਵਿੱਚ ਅੰਤਰ ਹੈ, ਫਰਕ ਹੈ। ਸੋ ਦੱਸ ਦਈਏ ਕਿ ਸਮਾਂ ਕਿੱਧਰ ਨੂੰ ਬਦਲੇਗਾ, ਕਿਸ ਦੇ ਸਿਰ ਤਾਜ ਹੋਵੇਗਾ, ਇਹ ਤਾਂ ਹਲੇ ਨਹੀਂ ਦੱਸ ਸਕਦੇ ਅਸੀਂ, ਇਹ ਤਾਂ ਸਮਾਂ ਹੀ ਦੱਸੇਗਾ। ਪਰ ਦੱਸ ਦਈਏ ਕਿ ਕਾਂਗਰਸ ਉਮੀਦਵਾਰ ਰਾਜਾ ਵੜਿੰਗ 53,073 ਵੋਟਾਂ ਦੇ ਨਾਲ ਅੱਗੇ ਚੱਲ ਰਹੇ ਨੇ, ਬਿੱਟੂ 49,769 ਵੋਟਾਂ ਨਾਲ ਅੱਗੇ ਚੱਲ ਰਹੇ ਨੇ। ਅਸ਼ੋਕ ਪ੍ਰਾਸ਼ਰ ਪੱਪੀ, ਉਮੀਦ ਜਤਾਈ ਜਾ ਰਹੀ ਸੀ ਕਿ ਅਸ਼ੋਕ ਪ੍ਰਾਸ਼ਰ ਪੱਪੀ ਲੀਡ ਕਰ ਸਕਦੇ ਨੇ ਲੁਧਿਆਣਾ ਦੇ ਵਿੱਚ, ਪਰ ਉਹ ਤੀਜੇ ਨੰਬਰ ਤੇ ਨੇ।